ਮੋ ਕੋ ਪੂੰਜੀ ਸੌਂਪੀ, ਤੋ ਉਤਰਿਆ ਮਨ ਕਾ ਧੋਖਾ।
ਧੋਖਾ।
ਧਰਮ ਰਾਏ ਅਬ ਕਹਾਂ ਕਰੈ,
ਜੋ ਫਾਟਿਓ, ਸਗਲੋ ਲੇਖਾ।
ਜੋ ਫਾਟਿਓ ਸਗਲੋ ਲੇਖਾ। ਮੈਨੂੰ ਹੁਕਮ ਹੋਇਆ ਠਾਕੁਰ ਹੋਰਾਂ ਦਾ ਬਚਨ ਕਰਨ ਦਾ, ਪਟਿਆਲੇ ਵਾਲੇ ਠਾਕੁਰਾਂ ਦਾ। ਪਹਿਲਾ ਗੁਰਦੁਆਰਾ ਜਿਹੜਾ ਉਹ ਸਾਂਧਾ ਸਾਹਿਬ। ਮੈਂ 7-8 ਸਾਲ ਦਾ ਸਾਂ ਜਦੋਂ ਉਸ ਗੁਰਦੁਆਰੇ ਆ ਕੇ ਗ੍ਰੰਥੀ ਦੀ ਸੇਵਾ ਕੀਤੀ। ਨਾਮ ਸੁਣਿਆ ਸੀ ਠਾਕੁਰ ਹੋਰਾਂ ਦਾ, ਪਟਿਆਲੇ ਵਾਲਿਆਂ ਦਾ। ਤੇ ਮੈਂ ਝਾੜੂ ਪਿਆ ਮਾਰਾਂ ਬਾਹਰ ਦਰਵਾਜ਼ੇ ਵਿੱਚ, ਗੇਟ ਦੇ ਬਾਹਰ। ਸਵੇਰੇ 10, 10:30 ਦਾ ਸਮਾਂ, ਅੰਬੈਸਡਰ ਕਾਰ ਵਿੱਚੋਂ ਆਏ। ਉਹਨਾਂ ਨੇ ਕਾਲਾ ਹੀ ਦਾੜ੍ਹਾ ਕੀਤਾ ਤੇ ਕਾਲੀ ਐਕਸ਼ਨ ਪਾਈ, ਕਾਲੀ ਪਜਾਮੀ, ਕਾਲਾ ਜੋੜਾ ਪਾਇਆ, ਸਿਰ ਤੇ ਵੀ ਕਾਲੇ ਰੰਗ ਦਾ ਦਸਤਾਰਾ ਬੰਨ੍ਹਿਆ। ਸਰੀਰ ਉਹਨਾਂ ਦੇ ਨਾਲ ਭੱਜੇ ਭੱਜੇ ਮੇਰੇ ਕੋਲ ਆਏ। ਮੈਂ ਵੇਖਿਆ, ਆਂਹਦੇ ਨੇ, ਮੈਂ ਕਿਹਾ, "ਜੀ ਕੌਣ ਨੇ?" ਕਹਿੰਦੇ ਨੇ, "ਠਾਕੁਰ ਆਏ ਪਟਿਆਲੇ ਵਾਲੇ।" ਮੈਂ ਜਾ ਕੇ ਮੱਥਾ ਟੇਕਿਆ। ਮੈਨੂੰ ਆਂਹਦੇ ਨੇ, "ਸੇਵਾਦਾਰ ਤੁਸੀਂ ਹੋ ਇੱਥੋਂ ਦੇ?" ਮੈਂ ਕਿਹਾ, "ਹਾਂਜੀ।" ਅੰਦਰ ਆ ਗਏ। ਕਹਿੰਦੇ, "ਲਓ, ਅਰਦਾਸਾ ਕਰੋ ਭੁਝੰਗੀ ਸਿੰਘ ਦੇ ਨਾਮ ਦਾ।" ਮੈਂ ਅਰਦਾਸਾ ਕੀਤਾ ਭੁਝੰਗੀ ਸਿੰਘ ਦੇ ਨਾਮ ਦਾ। ਤੇ ਮੈਨੂੰ ਆਂਹਦੇ ਨੇ, "ਹੁਕਮਨਾਮਾ ਮੈਂ ਆਪੇ ਲਵਾਂਗਾ।" ਆਪੇ ਉਹਨਾਂ ਨੇ ਹੁਕਮਨਾਮਾ ਲਿਆ। ਮਹਾਰਾਜ ਗਰੀਬ ਨਵਾਜ ਵਾਂਗੂ ਆਵਾਜ਼ ਉਹਨਾਂ ਲਈ ਹੁਕਮਨਾਮੇ ਵਿੱਚ। ਫੇਰ ਆਂਹਦੇ ਨੇ, "ਮੰਜਾ ਸਾਹਿਬ ਹੈ ਇੱਥੇ ਕਿਲ੍ਹੇ ਵਾਲਿਆਂ ਦਾ?" ਮੈਂ ਕਿਹਾ, "ਹਾਂਜੀ ਮਹਾਰਾਜ ਜੀ, ਨਾਲ ਦੇ ਕਮਰੇ ਵਿੱਚ ਹੈ।" ਤੇ ਕਹਿੰਦਾ, "ਚਲੋ ਫਿਰ ਦਰਵਾਜ਼ਾ ਖੋਲ੍ਹੋ।" ਮੈਂ ਅੱਗੇ ਅੱਗੇ, ਠਾਕੁਰ ਜੀ ਪਟਿਆਲੇ ਵਾਲੇ ਮੇਰੇ ਮਗਰ ਹੀ ਆ ਗਏ। ਮਹਾਰਾਜ ਜੀ ਦੇ ਮੰਜੇ ਵੱਲ ਵੇਖੀ ਜਾਣ। ਮੈਨੂੰ ਆਂਹਦੇ ਨੇ, "ਮੈਂ ਮੰਜੇ ਤੇ ਬਹਿ ਜਾਂ?" ਮੈਂ ਕਿਹਾ, "ਜੀ ਪ੍ਰਧਾਨ ਸਾਹਿਬ ਹੋਰੀਂ ਹੈ ਨਹੀਂ ਤੇ ਮੈਂ ਤੇ ਸੇਵਾਦਾਰ ਹਾਂ ਤੇ ਮੈਂ ਕੁਝ ਤੁਹਾਨੂੰ ਕਹਿ ਨਹੀਂ ਸਕਦਾ।" ਕਹਿੰਦੇ ਨੇ, "ਚੰਗਾ ਫਿਰ।" ਲੱਗਾ ਹੀ ਮੈਂ ਬਹਿਣ। ਜਦੋਂ ਮਹਾਰਾਜ ਜੀ ਦੇ ਮੰਜਾ ਸਾਹਿਬ ਤੇ ਬੈਠਣ ਲੱਗੇ, ਬੜੀ ਜ਼ੋਰ ਨਾਲ ਧੱਕਾ ਵੱਜਾ ਮਹਾਰਾਜ ਜੀ ਦੇ ਮੰਜੇ ਤੋਂ, ਕੰਧ ਨਾਲ ਆ ਕੇ ਵੱਜੇ। ਮੈਨੂੰ ਆਂਹਦੇ ਨੇ, "ਉੱਪਰ ਨਾ ਕਿਲ੍ਹੇ ਵਾਲੇ ਬੈਠੇ ਹੋਏ ਨੇ, ਮੈਨੂੰ ਬਹਿਣ ਨਹੀਂ ਦਿੰਦੇ ਪਏ।"
ਅਕਾਲ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਫਤਿਹ, ਫਤਿਹ।